ਇਸ ਵਾਸਤੇ ਨਾਮ ਦਾਨ ਕਿਸੇ ਕੋਲ ਮੰਗਣ ਨਾ ਜਾਇਆ ਕਰੋ। ਤੇ ਭੁੱਲ ਕੇ ਵੀ ਉਹੀ ਆਖਦੇ ਨੇ ਜਿਹਨਾਂ ਨੂੰ ਕੱਖ ਦਾ ਪਤਾ ਹੀ ਨਹੀਂ। ਇਹ ਤੇ ਜਪਣਾ ਪਏਗਾ ਆਪਣਾ ਧਿਆਨ ਜਦ ਇੰਦਰੀਆਂ ਦੇ ਕੋਲ ਆਏਗਾ, ਇੰਦਰੀਆਂ ਦੇ ਰਾਹੀਂ ਧਿਆਨ ਬਾਹਰ ਪਤਾ ਨਹੀਂ ਕਿੱਥੇ ਕਿੱਥੇ ਭਟਕਦਾ। ਪਹਿਲੇ ਇਹਨਾਂ ਦਰਵਾਜ਼ਿਆਂ ਦੇ ਕੋਲ ਆ ਜਾਏ, ਫਿਰ ਉਸ ਪ੍ਰਭੂ ਨੇ ਆਪ ਅੰਦਰ ਪਹੁੰਚਾਉਣਾ। ਫਿਰ ਖੇਡ ਜੋ ਹੈ ਉਸਨੇ ਜੋ ਹੈ ਬਣਾਣੀ ਹੈ, ਉਹ ਖੇਡ ਅੰਦਰ ਚੱਲਦੀ ਪਈ ਹੈ। ਇੱਕ ਸ਼ਬਦ ਮੇਰੇ ਪ੍ਰਾਣ ਬਸਤ, ਤੇ ਪ੍ਰਾਣਾਂ 'ਚ ਰਮਿਆ ਹੋਇਆ। ਅਨਹਦ ਬਾਣੀ ਨਾਦ ਵਜਾਇਆ, ਉਹ ਤੇ ਵਜ ਰਿਹਾ। ਠਾਕਰ ਹਮਰਾ ਸਦ ਬੋਲੰਤਾ, ਜਿਹੜਾ ਸਦਾ ਵੇਖਦਾ ਪਿਆ, ਸਦਾ ਬੋਲਦਾ ਪਿਆ, ਉਹਨੂੰ ਮਨੁੱਖ ਵੇਖਣ ਵਾਲਾ ਬਣ ਜਾਂਦਾ ਹੈ ਇਹਨਾਂ ਅੱਖਾਂ ਤੋਂ ਬਿਨਾਂ। ਉਸ ਨੂੰ ਮਨੁੱਖ ਸੁਣਨ ਵਾਲਾ ਬਣ ਜਾਂਦਾ ਇਸ ਕੰਨਾਂ ਤੋਂ ਬਿਨਾਂ। ਉਹਦਾ ਮਹਾਰਸ ਉਹ ਮਾਣਨ ਲੱਗ ਪੈਂਦਾ ਇਸ ਜ਼ਬਾਨ ਤੋਂ ਬਿਨਾਂ। ਉਹਦਾ ਦਾਮਨ ਪਕੜ ਲੈਂਦਾ ਹੈ ਇਹਨਾਂ ਹੱਥਾਂ ਤੋਂ ਬਿਨਾਂ। ਉਹਨੂੰ ਸਪਰਸ਼ ਕਰ ਲੈਂਦਾ ਹੈ, ਉਸ ਮਹਾ ਸੁਗੰਧ ਨੂੰ ਸੂੰਘ ਲੈਂਦਾ ਹੈ ਇਸ ਨਾਸਕਾ ਤੋਂ ਬਿਨਾਂ। ਤੇ ਜਦ ਕੋਈ ਉਹਨੂੰ ਕਹਿੰਦਾ ਅਕਥ ਕਰੋ, ਕਥਨ ਕਰੋ, ਕਹਿ ਦਿੰਦਾ ਅਗਮ ਅਗੋਚਰ, ਇਹਨਾਂ ਇੰਦਰੀਆਂ ਦੀ ਪਹੁੰਚ ਤੋਂ ਪਰੇ। ਅਕਥ ਉਹ ਕੇਵਲ ਮਨ ਸੁਣ ਸਕਦਾ ਹੈ, ਮਨ ਰਸ ਮਾਣ ਸਕਦਾ ਹੈ, ਮਨ ਉਸ ਸੁਗੰਧ ਨੂੰ ਸੂੰਘ ਸਕਦਾ ਹੈ, ਮਨ ਉਸ